ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਨਿੱਕੀ ਕੀਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ 26 ਸਤੰਬਰ 2025, ਸਮਾਂ ਕੋ ਸਵੇਰ ਦੇ 9 ਵਜੇ ਦਾ ਜੀ। ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ ਨੀਲੀ ਰਾਵੀ ਦੇ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ ਤੇ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਹਾਂਜੀ ਹਾਂਜੀ, ਵਧੀਆ, ਕਿਰਪਾ ਮਾਲਕ।
ਤੇ ਕਾਇਮ ਸਿਹਤਾਂ ਜੀ? ਤੇ ਦੋ ਨੀਲੀ ਰਾਵੀ ਦੇ ਪਸ਼ੂ ਵਿਕਾਊ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਮਾੜਾ ਐਡਰੈਸ ਦੱਸ ਦਈਏ।
ਐਡਰੈਸ ਹੈਗਾ ਜੀ, ਪਿੰਡ ਆ ਛੋਟੀ ਕੀਰਤੋਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਹਰੀਕੇ ਲਾਗੇ ਪੈਂਦਾ ਜੀ ਆਪਣੇ?
ਹਰੀਕੇ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ, ਭਿੱਖੀਵਿੰਡ ਰੋਡ ਤੇ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਨੰਬਰ ਵੀਰ ਜੀ ਪਹਿਲਾਂ ਦੱਸ ਦਿਓ।
ਨੰਬਰ 9859900482।
ਹਾਂਜੀ, ਠੀਕ ਹੈ ਜੀ, ਠੀਕ। ਤੇ ਚਲੋ ਜੀ, ਕਰੀਏ ਸ਼ੁਰੂ ਵੀਰ ਜੀ ਇਹਦੀ।
ਹਾਂਜੀ ਹਾਂਜੀ, ਕਰੋ।
ਦਿਓ ਡਿਟੇਲ ਵੀਰ ਜੀ। ਕਿੰਨਵਾਂ ਸੂਆ ਜੀ?
ਸੂਆ ਘਰਦਿਆਂ ਨੇ ਉਹਨਾਂ ਦੇ ਤੀਜਾ ਦੱਸਿਆ, ਕੋਈ ਮੰਨ ਕੇ ਚਲੋ ਚੌਥਾ ਗਿਣ ਲੈ, ਜਿੰਨਾ ਮਰਜ਼ੀ ਗਿਣ ਲੈ।
ਹਾਂਜੀ।
ਤੇ ਦੁੱਧ ਦੀ ਡਿਟੇਲ ਕਹਿੰਦੇ ਕਿ 10-11 ਅਸੀਂ ਚੋਂਦੇ ਰਹੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਸ਼ਾਹ ਜੀ?
ਦਿਨ ਹਫਤੇ ਦੇ ਅੰਦਰ ਅੰਦਰ ਹੋ ਜੂ ਕੰਮ, 5-6 ਦਿਨ ਲੈ ਜੇ।
ਅੱਛਾ ਜੀ, ਠੀਕ
ਹਾਂਜੀ, 6-7 ਦਿਨ, 7 ਕੁ ਦਿਨ ਲੈ ਹੀ ਜਾਊਗੀ।
ਠੀਕ ਹੈ ਜੀ, ਠੀਕ।
ਹਾਂਜੀ।
ਲਓ ਜੀ, ਖੋਲ ਕੇ ਕਰਾਓ ਚੈੱਕ ਵੀਰ ਜੀ। ਲਓ ਜੀ, ਕਰੋ ਜੀ ਚੈੱਕ। ਤੇ ਐਰ ਕੀ ਕੱਢ ਜੂ ਸ਼ਾਹ ਜੀ, ਕਿੰਨਾ ਦੁੱਧ ਦੱਧ ਕਿੰਨਾ ਕੱਢ ਜੂ?
ਵੇਖ, ਪੂਰੀ ਸੇਵਾ ਜੇ 12 ਲੀਟਰ ਤੱਕ ਕਰ ਹੀ ਜਾਊਗੀ। ਦੁੱਧ ਵਾਲੀ ਮੱਝ ਆ, ਨਾੜਾਂ ਨੂੜਾਂ ਚੰਗੀਆਂ, ਥੱਲਿਓਂ ਬਣੀ ਚੰਗੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਮਾਰਕਿੰਗ ਵੀ ਪੂਰੀ ਹੈ।
ਹਾਂਜੀ, ਓਕੇ, ਸਾਰਾ ਕੁਝ, ਸਾਰੇ ਨਿਸ਼ਾਨ ਸਹੀ ਆ ਸਾਰੇ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਜੀ, ਕਰੋ ਜੀ ਚੈੱਕ। ਪੂਰੀ ਵਜਨਦਾਰ ਹੈ।
ਹਾਂਜੀ।
ਥਣ ਥੁਣ ਵੀਰ ਜੀ ਕਿਵੇਂ?
ਥਣ ਓਕੇ, ਗਰੰਟੀ, ਕੋਈ ਭਾਰ ਪਿੱਛੇ ਦੀ ਸਾਰੀ ਗਰੰਟੀ ਆਪਣੀ।
ਠੀਕ ਹੈ ਜੀ। ਲਓ ਜੀ, ਮਾਰਕਿੰਗ ਕਰੋ ਜੀ ਚੈੱਕ।
ਹਾਂਜੀ। ਥਣਾਂ ਦੀ ਵੀ ਕੋਈ ਓਕੇ, ਸਾਰਾ ਆਪਾਂ ਵੇਖ ਕੇ ਲਿਆਂਦੀ ਆ ਜੀ।
ਠੀਕ ਹੈ ਜੀ, ਹਵਾਨੇ ਤੇ ਮਾਰਕਿੰਗ ਹੈ।
ਹਾਂਜੀ
ਰਿਜ਼ਲਟ ਪੂਰਾ ਟੌਪ ਦਾ ਹੋਊਗਾ ਨਾ ਜੀ।
ਹਾਂਜੀ
ਠੀਕ ਹੈ ਜੀ, ਠੀਕ। ਲਓ ਜੀ, ਕਰੋ ਜੀ ਚੈੱਕ ਕਰੀ ਘੇਰੇ ਬੰਨਿਓ। ਬੱਗੀ ਮੋਛ ਆ ਗਈ ਹੈ।
ਹਾਂਜੀ।
ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਇਹਦਾ 80,000 ਰੁਪਈਆ ਕਰਦਾ।
ਅੱਛਾ ਜੀ, ਹਾਂ ਨਾ 80,000 ਹੀ।
ਹਾਂਜੀ। ਕੋਈ ਕਰਦਾ ਹੀ ਛੋਟ ਛੱਪਾ ਥੋੜਾ ਬਹੁਤਾ ਕਰਦਾ ਹੀ ਮਾਨਤਾਨ 80 ਚੋਂ ਹੀ।
ਠੀਕ ਹੈ ਜੀ, ਠੀਕ ਠੀਕ।
ਹਾਂਜੀ।
ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਵੀਰ ਜੀ। ਕੱਟਾ ਆ ਗਿਆ ਹੈ ਨੀਲੀ ਦੇ ਵਿੱਚ ਕ੍ਰੋਸ ਲੱਗਦਾ।
ਹਾਂ ਹਾਂਜੀ।
ਥੋੜਾ ਜਿਹਾ ਕ੍ਰਾਸ ਹੈਗਾ ਜੇ, ਬਾਕੀ ਲਗਭਗ ਪੂਰਾ ਹੀ ਆ ਸਾਰੇ ਪਾਸੇ।
ਬਾਕੀ ਪੂਰੀ ਮਾਰਕਿੰਗ ਹੈ, ਕੱਟ ਕੁੱਟ।
ਤੇ ਲੰਬਾਈ ਉਚਾਈ ਉਮਰ ਦੇ ਹਿਸਾਬ ਨਾਲ ਇਹਦੀ ਜਿੰਨੀ ਹੈਗੀ ਆ ਸਾਹਮਣੇ 2.5 ਸਾਲ ਦੀ ਉਮਰ ਝੱਲੇ ਦੀ।
ਹਾਂਜੀ ਬਿਲਕੁਲ ਜੀ। ਅੱਛਾ ਜੀ, 2.5 ਸਾਲ ਦੀ ਉਮਰ ਹੈ।
ਹਾਂਜੀ, ਤੇ ਥੋੜਾ ਜਿਹਾ ਸਾਂਭਣ ਸੰਭਾਉਣ ਤੋਂ ਨਾ ਘਰ ਵਾਲਿਆਂ ਤੋਂ ਕੱਚਾ ਰਹਿ ਗਿਆ, ਮਾਲ ਜ਼ਿਆਦਾ ਸੀ ਤੇ ਨਹੀਂ ਐਡੀ ਗੱਲ ਬਣਾਈ ਉਹਨਾਂ।
ਠੀਕ ਹੈ ਜੀ। ਲੈ ਵੀ ਮਾੜਾ ਜਿਹਾ ਖੋਲੋ ਇਹਨੂੰ। ਅੱਛਾ ਜੀ,
ਹਾਂਜੀ, ਸੇਵਾ ਜੇ ਚੰਗੀ ਤੇ ਚਲੋ 6 ਮਹੀਨਿਆਂ ਚ ਵੀ ਹੋਰ ਪਾਸ ਹੋ ਜਾਊਗਾ।
ਠੀਕ ਹੈ ਜੀ।
ਹਾਂ,
ਬਾਕੀ ਕਹਿੰਦੇ ਠੰਡਾ ਠੰਡਾ ਸ਼ਾਹ ਜੀ,
ਠੰਡਾ ਠੰਡਾ ਕੋਈ ਗੱਲ ਨਹੀਂ, ਐਵੇਂ ਨਹਾਉਂਦੇ ਨੂੰਦੇ ਅੜੇ ਵਧੀਆ ਓਕੇ ਆ, ਕੋਈ ਗੱਲ ਨਹੀਂ ਗੀ।
ਗਰਮਤ ਨਹੀਂ ਹੈ ਨਾ ਜੀ?
ਹਾਂਜੀ, ਉਮਰ ਛੋਟੀ ਕਰਕੇ ਹਲੇ ਨੱਥ ਨਹੀਂ ਪਾਈ ਆ।
ਠੀਕ ਹੈ ਜੀ। ਅੱਛਾ ਜੀ,
ਚਲੋ ਕਈ ਤੇ ਸਹੀ ਰਹਿੰਦੇ ਨੱਥ ਨਾਲ, ਬਾਅਦ ਕਈਆਂ ਦੇ ਲਿੱਸੇ ਲੁੱਸੇ ਹੋ ਜਾਂਦੇ, ਝੱਲਦੇ ਨੀ ਗੇ। ਸਹੀ ਪੈ ਜੇ ਨੱਥ ਤੇ ਚਲੋ ਓਕੇ।
ਬਿਲਕੁਲ ਜੀ ਬਿਲਕੁਲ।
ਹੂੰ,
ਲਓ ਜੀ, ਮਾਰਕਿੰਗ ਵੀ ਪੂਰੀ ਹੈ।
ਹਾਂਜੀ ਹਾਂਜੀ,
ਬਾਕੀ ਥੋੜਾ ਅੱਖਾਂ ਦਾ ਰਹਿ ਜਾਂਦਾ ਨਾ,
ਅੱਖਾਂ ਦੀ ਥੋੜੀ ਜਿਹੀ ਹੈਗਾ ਵਾ ਬਾਕੀ।
ਮਾਰਕਿੰਗ ਪੂਰੀ ਹੈ ਨਾ ਜੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਤੇ ਸ਼ਾਹ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਦਾ 35,000 ਵੀਰ ਜੀ।
ਹਾਂ ਨਾ 35,000 ਦੀ।
ਹਾਂਜੀ, ਕੋਈ ਥੋੜਾ ਬਹੁਤਾ ਛੋਟ ਛੱਪਾ ਮਾਨ ਤਾਨ ਕਰ ਦਾਂਗੇ 35 ਚੋਂ ਵੀ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂਜੀ, ਕੋਈ ਜ਼ਿਆਦਾ ਨਹੀਂ। ਹਾਂਜੀ,
ਤੇ ਵੀਰ ਜੀ ਆਪਣਾ ਨੰਬਰ ਮਾੜਾ ਜਿਹਾ ਫਿਰ ਤੋਂ ਦੱਸ ਦਿਓ।
ਨੰਬਰ 9859900482।
ਹਾਂਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ ਵੀਰ ਜੀ।
ਹਾਂਜੀ, ਧੰਨਵਾਦ ਜੀ।
ਦੋਸਤੋ ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੇਂ-ਨਵੇਂ ਪਸ਼ੂਆਂ ਦੀ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।